Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.
Health care clinic Patiala ਤੋਂ ਮੈਂ ਸ਼ੂਗਰ, ਥਾਇਰੋਇਡ ਤੇ ICU specialist ਹਾਂ ਜੀ ਹੈਲਥ ਕੇਅਰ। ਅੱਜ ਹੈਲਥ ਕੇਅਰ ਦੀ ਤਰਫ ਤੋਂ ਆਕਾਸ਼ ਸ਼ਰਮਾ ਜੀ ਨੇ ਤੇ ਪੰਜਾਬ ਮੈਡੀਕਲ ਐਸੋਸੀਏਸ਼ਨ ਪਟਿਆਲਾ ਦੀ ਤਰਫ ਤੋਂ ਬਿੱਟਾ ਜੀ ਤੇ ਰਾਜਨ ਜੀ ਦੀ ਤਰਫ ਦੇ ਸਹਿਯੋਗ ਨਾਲ ਇੱਧਰ ਕੈਂਪ ਲਗਵਾਇਆ ਗਿਆ, ਜਿਸ 'ਚ ਅਸੀਂ ਸ਼ੂਗਰ, ਬਲੱਡ ਪ੍ਰੈਸ਼ਰ, 3 ਮਹੀਨੇ ਦੀ ਸ਼ੂਗਰ, HbA1c ਤੇ ਹੱਡੀਆਂ ਦੀ ਜਾਂਚ ਇੱਥੇ ਮੁਫਤ ਕੀਤੀ ਗਈ। ਕੈਂਪ 'ਚ ਲਗਭਗ 100 ਦੇ ਅਰਾਊਂਡ ਮਰੀਜ਼ਾਂ ਦੀ ਜਾਂਚ ਕੀਤੀ ਗਈ ਤੇ ਅਸੀਂ ਅੱਗੇ ਵੀ ਇਸ ਤਰ੍ਹਾਂ ਹਰ ਤਰ੍ਹਾਂ ਦੀ ਹੈਲਪ ਵਾਸਤੇ ਤਿਆਰ ਹਾਂ।
ਸਾਡੇ ਕਲੀਨਿਕ 'ਚ ਹੱਡੀਆਂ ਦੀ ਤੇ ਮੈਡੀਸਨ ਦੀ ਰੈਗੂਲਰ OPD ਹੁੰਦੀ ਹੈ। ਕਿਸੇ ਵੀ ਪੇਸ਼ੈਂਟ ਨੂੰ ਕੋਈ ਵੀ ਸ਼ੂਗਰ ਰਿਲੇਟਡ, ਥਾਇਰੋਇਡ ਦੇ ਰਿਲੇਟਡ ਜਾਂ ਹੋਰ ਕੋਈ ਮੈਡੀਸਨ ਦਿੱਕਤ ਦੇ ਰਿਲੇਟਡ ਕੋਈ ਵੀ ਕੰਸਲਟੇਸ਼ਨ ਕਰਨੀ ਹੈ ਜਾਂ ਕੋਈ ਹੱਡੀਆਂ ਦੀ ਦਿੱਕਤ ਹੈ ਤਾਂ ਕਲੀਨਿਕ ਤੇ ਸਾਡੇ ਕੰਟੈਕਟ ਕਰ ਸਕਦੇ ਹੋ। Thank you.
ਕਿੰਨੇ ਮਰੀਜ਼ ਆ ਚੁੱਕੇ ਹੈ ਜੀ ਤੁਹਾਡੇ ਕੋਲ ਅੱਜ?
ਸਾਡੇ ਕੋਲ ਜੀ ਲਗਭਗ 100 ਦੇ ਅਰਾਊਂਡ ਪੇਸ਼ੈਂਟ ਆ ਚੁੱਕੇ ਹੈ।
ਠੀਕ ਹੈ ਸਰ।
ਮੇਰਾ ਨਾਮ ਆਕਾਸ਼ ਸ਼ਰਮਾ। ਅੱਜ ਸਾਡੀ ਸਾਰੀ ਟੀਮ ਵੱਲੋਂ, ਸਾਡੇ ਜਿਹੜੇ ਸਾਡੇ ਮੋਹਤਬਰ, ਸਾਡੇ ਭਰਾ, ਸਾਡੇ ਮਿੱਤਰ, ਸਾਡੀ ਟੀਮ ਹੈ ਆਪਣੀ, ਉਹਨਾਂ ਵੱਲੋਂ ਅੱਜ ਸਾਡੇ ਵੱਲੋਂ 15ਵਾਂ ਵਿਸ਼ਾਲ ਮੁਫਤ ਮੈਡੀਕਲ ਚੈੱਕਅਪ ਕੈਂਪ ਜਿਹੜਾ ਲਗਾਇਆ ਗਿਆ ਹੈ, ਜਿਸ ਦੇ ਵਿੱਚ ਡਾਕਟਰ ਨਵੀਨ ਜਿੰਦਲ ਜੀ, ਜਿਹੜੇ ਸ਼ੂਗਰ ਦੇ, ਬੀਪੀ ਦੇ, ਥਾਇਰਾਇਡ ਦੇ ਮਹਾ ਡਾਕਟਰ ਨੇ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਹੁਣ ਜਿਹੜੇ ਉਹਨਾਂ ਵੱਲੋਂ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ ਤੇ ਫ੍ਰੀ ਟੈਸਟ ਕੀਤੇ ਜਾ ਰਹੇ ਨੇ, ਜਿਹਦੇ ਸ਼ੂਗਰ ਦੇ, ਬੀਪੀ ਦੇ, ਥਾਇਰਾਇਡ ਦੇ, ਹੱਡੀਆਂ ਦੀ ਗੁਣਵੱਤਾ ਦੇ, 3 ਮਹੀਨੇ ਦੇ ਸ਼ੂਗਰ ਦੇ ਤੇ ਹੋਰ ਕਈ ਤਰ੍ਹਾਂ ਦੇ ਟੈਸਟ ਜਿਹੜੇ ਕੀਤੇ ਜਾ ਰਹੇ ਨੇ।
ਕਰਾਂਗੇ, ਅੰਦਰ ਹੀ ਅੰਦਰ ਹੀ ਕਰਨਾ।
ਇਸ ਦੇ ਵਿੱਚ ਸਾਡਾ ਜਿਹੜਾ ਮੇਨ ਸਹਿਯੋਗ ਹੈ, ਪੰਜਾਬ ਮੈਡੀਕਲ ਰਿਪਰੈਜ਼ੈਂਟ ਐਸੋਸੀਏਸ਼ਨ ਦੇ ਨਾਰਥ ਜ਼ੋਨ ਦੇ ਪ੍ਰਧਾਨ ਅਰਵਿੰਦਰ ਸ਼ਰਮਾ ਬਿੱਟਾ ਜੀ, ਸਟੇਟ ਪ੍ਰੈਜ਼ੀਡੈਂਟ ਰਾਜਨ ਪ੍ਰਾਸ਼ਰ ਜੀ, ਜ਼ਿਲ੍ਹੇ ਦੇ ਪ੍ਰਧਾਨ ਹਰਸ਼ ਵਾਹਨ ਜੀ, ਸੁਨੀਲ ਜੀ, ਸਾਰੀ ਟੀਮ ਵੱਲੋਂ ਬੜਾ ਸਹਿਯੋਗ ਮਿਲ ਰਿਹਾ ਹੈ ਤੇ ਜਿਹੜਾ ਇਹਨਾਂ ਦੇ ਸਹਿਯੋਗ ਦੇ ਨਾਲ ਸਾਨੂੰ ਇੱਕ ਵਾਰੀ ਫੇਰ ਮੌਕਾ ਮਿਲਿਆ ਹੈ ਲੋਕਾਂ ਦੀ ਸੇਵਾ ਕਰਨ ਦਾ, ਮੁਹੱਲੇ ਦੇ ਲੋਕਾਂ ਦੇ ਨਾਲ ਉਹਨਾਂ ਦੇ ਜਿਹੜੇ ਦਿੱਕਤਾਂ ਥੋੜ੍ਹੀਆਂ ਜਿਹੀਆਂ, ਉਹਨਾਂ ਨੂੰ ਦੂਰ ਕਰਨ ਦੇ ਲਈ ਬਿੱਟਾ ਜੀ ਦੇ ਸਹਿਯੋਗ ਦੇ ਨਾਲ ਅਸੀਂ ਇਹ ਮੈਡੀਕਲ ਕੈਂਪ ਜਿਹੜਾ ਲਗਾਇਆ ਹੈ। ਤੇ ਇਸ ਕੈਂਪ ਦਾ ਤੁਸੀਂ ਆਪ ਹੀ ਦੇਖ ਸਕਦੇ ਹੋ, ਮੁਹੱਲਾ ਨਿਵਾਸੀ ਭਰਪੂਰ ਲਾਭ ਲੈ ਰਹੇ ਨੇ ਇਹਦਾ। ਤੇ ਅਸੀਂ ਸਾਡੀ ਟੀਮ ਵੱਲੋਂ ਅਸੀਂ ਲਗਾਤਾਰ ਐਸੀਆਂ ਕੋਸ਼ਿਸ਼ਾਂ ਪਹਿਲਾਂ ਵੀ ਕਰਦੇ ਰਹੇ ਹਾਂ, ਜਿਹੜੇ ਆਮ ਲੋੜਵੰਦ ਬੰਦੇ ਹੈ ਉਹਨਾਂ ਨੂੰ ਕੋਈ ਰਾਹਤ ਮਿਲ ਸਕੇ। ਤੇ ਅਸੀਂ ਅੱਗੇ ਨੂੰ ਵੀ ਉਮੀਦ ਕਰਦੇ ਹਾਂ ਵੀ ਸਾਡੇ ਵੱਲੋਂ ਇਸ ਤਰ੍ਹਾਂ ਦੇ ਕੈਂਪ ਲਗਾਤਾਰ ਰੈਗੂਲਰ ਚੱਲਦੇ ਰਹਿਣਗੇ। ਧੰਨਵਾਦ ਜੀ।